Lokchetnatv ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਸ਼ਮਸ਼ੇਰ ਪੁਰਖਾਲਵੀ। ਅੱਜ ਅਸੀਂ ਪਹੁੰਚੇ ਹੈ ਤਰਨਤਾਰਨ ਹਲਕਾ, ਜਿੱਥੇ ਜਿਮਨੀ ਚੋਣ ਦਾ ਬਿਗਲ ਵੱਜਿਆ ਹੋਇਆ। ਪਿਛਲੇ ਕਈ ਦਿਨਾਂ ਤੋਂ ਸਾਰੀਆਂ ਪਾਰਟੀਆਂ ਆਪਣੇ ਉਮੀਦਵਾਰ ਨੂੰ ਜਿੱਤ ਲਈ ਟਿੱਲ ਤੱਕ ਦਾ ਜ਼ੋਰ ਲਗਾ ਰਹੀਆਂ ਨੇ। ਵਰਕਰ ਜਿਹੜੇ ਬੜੇ ਕਾਫੀ ਉਤਸ਼ਾਹ ਦੇ ਵਿੱਚ ਨੇ। ਜੇ ਗੱਲ ਕਰੀਏ ਦੋ ਹਜ਼ਾਰ ਬਾਈ ਦੀਆਂ ਆਮ ਚੋਣਾਂ ਦੌਰਾਨ ਵਿਧਾਨ ਸਭਾ ਦੀ ਦੇ ਵਿੱਚ ਪਹੁੰਚੇ ਸਨ ਇੱਥੋਂ ਆਮ ਆਦਮੀ ਪਾਰਟੀ ਦੇ ਸਰਦਾਰ ਕਸ਼ਮੀਰ ਸਿੰਘ ਸੋਹਲ, ਜਿਨ੍ਹਾਂ ਦੀ ਬੇਵਕਤੀ ਮੌਤ ਕਾਰਨ ਇਹ ਸੀਟ ਖਾਲੀ ਹੋਈ ਹੈ। ਹੁਣ ਮੁੱਖ ਤੌਰ ਤੇ ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ ਦੇ ਨਾਲ ਨਾਲ ਅੰਮ੍ਰਿਤਪਾਲ ਜੋ ਮੌਜੂਦਾ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੇ ਗਰੁੱਪ ਵੱਲੋਂ ਵੀ ਇੱਕ ਮਨਦੀਪ ਸਿੰਘ, ਭਾਈ ਮਨਦੀਪ ਸਿੰਘ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਹੁਣ ਸਾਰੇ ਉਮੀਦਵਾਰਾਂ ਦੀ ਹੱਲਾਸ਼ੇਰੀ ਦੇ ਲਈ, ਉਹਨਾਂ ਨੂੰ ਜਿਤਾਉਣ ਦੇ ਲਈ ਸਾਰੇ ਵਰਕਰ, ਪਾਰਟੀ ਵਰਕਰ ਉਹ ਸਾਰੇ ਜ਼ੋਰ ਅਜਮਾਇਸ਼ ਜ਼ੋਰ ਅਜਮਾਇਸ਼ ਕਰ ਰਿਹਾ ਔਰ ਵੱਖ-ਵੱਖ ਵਾਰਡਾਂ ਦੇ ਵਿੱਚ, ਇਲਾਕਿਆਂ ਦੇ ਵਿੱਚ ਜਾ ਕੇ ਚੋਣ ਪ੍ਰਚਾਰ ਕਰ ਰਿਹਾ ਹੈ। ਸੋ ਅੱਜ ਅਸੀਂ ਤਰਨਤਾਰਨ ਪਹੁੰਚੇ ਆ, ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਦੌਰਾ ਕਰਾਂਗੇ ਤੇ ਲੋਕਾਂ ਨੂੰ ਪੁੱਛਾਂਗੇ ਕਿ ਇਸ ਹਲਕੇ ਦੀ ਜਿਹੜੀ ਪੋਜੀਸ਼ਨ ਕੀ ਹੈ ਔਰ ਜਿਹੜੇ ਵਰਕਰ, ਜਿਹੜੇ ਪਾਰਟੀ ਵਰਕਰ ਨੇ, ਜਿਹੜੇ ਪਾਰਟੀ ਦੇ ਆਗੂ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਵੱਖ-ਵੱਖ ਵਰਗਾਂ ਦੇ ਨਾਲ ਗੱਲ ਕਰਕੇ ਇਹ ਕਰਾਂਗੇ। ਜਿੱਥੋਂ ਤੱਕ ਆਮ ਆਦਮੀ ਪਾਰਟੀ ਦੀ ਗੱਲ ਹੈ, ਇਹਨਾਂ ਨੇ ਆਪਣੀ ਪਾਰਟੀ ਦੇ ਵਿੱਚੋਂ ਉਮੀਦਵਾਰ ਨਾ ਦੇ ਕੇ ਸਗੋਂ ਉਲਟਾ ਕਈ ਵਾਰ ਦੇ ਜੇਤੂ ਰਹੇ ਸ਼੍ਰੋਮਣੀ ਅਕਾਲੀ ਦਲ ਦੀ ਸੀਟ ਟਿਕਟ ਦੇ ਉੱਤੇ ਔਰ ਆਜ਼ਾਦ ਤੌਰ ਤੇ ਵੀ ਜਿੱਤੇ ਹਰਮੀਤ ਸਿੰਘ ਸੰਧੂ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਵੱਲੋਂ ਆਪਣਾ ਉਮੀਦਵਾਰ ਬਣਾਇਆ ਗਿਆ ਹੈ। ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਧਰਮੀ ਫੌਜੀ ਪਰਿਵਾਰ ਦੀ ਪ੍ਰਿੰਸੀਪਲ ਸੁਖਵਿੰਦਰ ਕੌਰ, ਜਿਹੜੇ ਸੋਸ਼ਲ ਵਰਕਰ ਦੇ ਤੌਰ ਤੇ ਪਿਛਲੇ ਲੰਮੇ ਸਮੇਂ ਤੋਂ ਇਸ ਹਲਕੇ ਦੇ ਵਿੱਚ ਵਿਚਰ ਰਹੇ ਹੈ, ਉਹਨਾਂ ਨੂੰ ਜਿਹੜਾ ਪਾਰਟੀ ਦਾ ਉਮੀਦਵਾਰ ਬਣਾਇਆ ਗਿਆ ਹੈ, ਜਿਹੜੇ ਕਿ ਆਪਣੀ ਧੀ ਦੇ ਨਾਲ ਬੜੇ ਸਰਗਰਮੀ ਦੇ ਨਾਲ ਚੋਣ ਪ੍ਰਚਾਰ ਕਰ ਰਿਹਾ। ਸੋ ਅੱਜ ਅਸੀਂ ਇਸ ਚੋਣ ਪ੍ਰਚਾਰ ਦੀ ਸਮੀਖਿਆ ਕਰਦੇ ਕਰਦੇ ਪਹੁੰਚੇ ਆ ਬੂਥ ਨੰਬਰ ਇੱਕ ਸੌ ਤੇਰਾਂ, ਚੌਦਾਂ, ਪੰਦਰਾਂ। ਸਾਡੇ ਨਾਲ ਕੁਝ ਅਕਾਲੀ ਵਰਕਰ ਨੇ, ਆਓ ਕਰੀਏ ਉਹਨਾਂ ਦੇ ਨਾਲ ਗੱਲ।
Lokchetnatv ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਤਰਨਤਾਰਨ ਦੀ ਬਾਈ ਇਲੈਕਸ਼ਨ ਦੇ ਵਿੱਚ। ਇੱਥੇ ਬਹੁਤ ਸਾਰੇ ਕੈਂਡੀਡੇਟ ਜਿਹੜੇ ਚੋਣ ਮੈਦਾਨ ਦੇ ਵਿੱਚ ਨੇ, ਸਾਰੇ ਕੈਂਡੀਡੇਟਸ ਦੇ ਜਿਹੜੇ ਸਪੋਰਟਰ ਨੇ, ਵੋਟਰ ਨੇ, ਆਪੋ ਆਪਣੀ ਪਾਰਟੀ ਉਮੀਦਵਾਰ ਦੀ ਜਿੱਤ ਦੇ ਲਈ ਤਤਪਰ ਨੇ। ਕਈ ਦਿਨਾਂ ਤੋਂ ਸ਼੍ਰੋਮਣੀ ਅਕਾਲੀ ਦਲ ਵੀ ਇਸ ਚੋਣ ਪ੍ਰਚਾਰ ਦੇ ਵਿੱਚ ਲੱਗਿਆ ਹੋਇਆ। ਵੱਖ-ਵੱਖ ਇਲਾਕਿਆਂ ਤੋਂ ਲੀਡਰਸ ਇੱਥੇ ਆ ਕੇ ਆਪਣੀ ਪਾਰਟੀ ਉਮੀਦਵਾਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ। ਅੱਜ ਸਾਡੇ ਨਾਲ ਅਸੀਂ ਪਹੁੰਚੇ ਆ ਇਸ ਹਲਕੇ ਦੇ ਵਾਰਡ ਬੂਥ ਨੰਬਰ ਇੱਕ ਸੌ ਤੇਰਾਂ ਦੇ ਵਿੱਚ, ਜਿੱਥੇ ਅਕਾਲੀ ਦਲ ਦੇ ਲੀਡਰ, ਸੀਨੀਅਰ ਆਗੂ, ਕਈ ਲੀਡਰ ਚੋਣ ਪ੍ਰਚਾਰ ਕਰ ਰਹੇ ਸੀ। ਅੱਜ ਉਹਨਾਂ ਨੂੰ ਫੜ ਕੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸਰਦਾਰ ਪ੍ਰਵਿੰਦਰ ਸਿੰਘ ਸੁਹਾਣਾ ਨੇ। ਕੀ ਕਹੋਗੇ ਪ੍ਰਵਿੰਦਰ ਜੀ?
ਕਿ ਜਦੋਂ ਚੌਦਾਂ ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਭਾਰੀ ਬਹੁਮਤ ਦੇ ਨਾਲ ਇਹ ਸੀਟ ਜਿੱਤ ਕੇ ਪੰਜਾਬ ਦੇ ਵਿੱਚ ਪੰਚਮ ਲਹਿਰ ਆਏਗਾ ਔਰ ਆਉਣ ਵਾਲਾ ਜਿਹੜੇ ਸੰਕੇਤ ਹੈ ਕਿ ਸ਼੍ਰੋਮਣੀ ਅਕਾਲੀ ਦਲ ਵੱਡੇ ਮਾਰਜਨ ਨਾਲ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਪੰਜਾਬ ਦੇ ਵਿੱਚ ਬਣਾਏਗਾ।
ਦੇਖੋ, ਬਾਕੀ ਪਾਰਟੀਆਂ ਦੇ ਵੀ ਉਮੀਦਵਾਰ ਕੈਂਡੀਡੇਟ ਲਈ ਅ, ਪ੍ਰਚਾਰ ਕਰ ਰਿਹਾ ਹੈ। ਤੁਹਾਡੇ ਇਸ ਇਲੈਕਸ਼ਨ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਅ, ਮੁੱਦਾ ਕਿਸ ਚੀਜ਼ ਨੂੰ ਤੁਸੀਂ ਆਧਾਰ ਮੰਨਦੇ ਹੋ?
ਦੇਖੋ, ਅੱਜ ਮੁੱਦਾ ਬੇਰੁਜ਼ਗਾਰੀ ਹੋ ਗਿਆ, ਅੱਜ ਮੁੱਦਾ ਨਸ਼ੇ ਦਾ ਹੋ ਗਿਆ, ਅੱਜ ਅੱਜ ਲਾ ਐਂਡ ਆਰਡਰ ਫੇਲ ਹੋ ਗਿਆ। ਅੱਜ ਸਰਕਾਰ ਵੱਡੇ ਵੱਡੇ ਦਮਗਜੇ, ਵੱਡੇ ਵੱਡੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਸੀਗੀ, ਸੋ ਉਹ ਸਾਰੇ ਫੋਕੇ ਨਿਕਲੇ। ਅੱਜ ਅ, ਪੰਜਾਬ ਦੇ ਲੋਕ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਨੇ। ਅੱਜ ਇਸ ਸ੍ਰੀ ਤਰਨਤਾਰਨ ਸਾਹਿਬ ਦੀ ਧਰਤੀ ਦੇ ਲੋਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਨੇ। ਸੋ ਅੱਜ ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਰੋਸ ਹੈ। ਉਹ ਰੋਸ ਅ, ਗਿਆਰਾਂ ਤਰੀਕ ਨੂੰ ਲੋਕ ਵੋਟਾਂ ਦੇ ਰਾਹੀਂ ਕੱਢਣਗੇ ਔਰ ਭਾਰੀ ਬਹੁਮਤ ਦੇ ਨਾਲ ਸਾਡੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਉਹ ਜਿੱਤਣਗੇ।
ਤੁਹਾਡੀ ਪਾਰਟੀ ਨੂੰ ਲੋਕ ਕਿਉਂ ਵੋਟ ਪਾਉਣ?
ਦੇਖੋ, ਸਾਡੀ ਪਾਰਟੀ ਨੇ, ਦੇਖੋ, ਜੇ ਅੱਜ ਗੱਲ ਕਰੀਏ ਅਹ, ਮਿਹਨਤ ਕਸ਼ ਮਜ਼ਦੂਰ ਦੀ, ਤਾਂ ਉਹ ਸ਼੍ਰੋਮਣੀ ਅਕਾਲੀ ਦਲ ਨੇ ਆਟਾ, ਦਾਲ, ਉਸ ਤੋਂ ਇਲਾਵਾ ਸ਼ਗਨ ਸਕੀਮ, ਉਸ ਤੋਂ ਇਲਾਵਾ ਨੌਜਵਾਨ ਲੜਕੀਆਂ ਨੂੰ ਅਹ, ਤੁਹਾਡਾ ਸਾਈਕਲ, ਜਿਹੜੀਆਂ ਪ- ਬੱਚੀਆਂ ਜਿਹੜੀਆਂ ਪੜ੍ਹਦੀਆਂ ਸੀਗੀਆਂ, ਉਸ ਤੋਂ ਬਾਅਦ ਅਹ, ਕਿਸਾਨਾਂ ਦੇ ਲਈ ਫ੍ਰੀ ਬਿਜਲੀ, ਉਸ ਤੋਂ ਬਾਅਦ ਅਹ, ਭਾਈ ਕਨਈਆ ਸਕੀਮ ਤਹਿਤ ਉਸ ਸਮੇਂ ਇਲਾਜ, ਉਸ ਤੋਂ ਇਲਾਵਾ ਅ, ਤੁਸੀਂ ਮਾਈ ਭਾਗੋ ਅ, ਜਿਹੜੀ ਅ, ਉਹ ਹੈ, ਉਹ ਸਕੀਮ ਚਲਾਈ। ਉਸ ਤੋਂ ਬਾਅਦ ਸਾਰਾ ਇਨਫਰਾਸਟ੍ਰਕਚਰ, ਭਾਵੇਂ ਉਹ ਸ੍ਰੀ ਤਰਨਤਾਰਨ ਸਾਹਿਬ ਦਾ ਹੋਵੇ ਜਾਂ ਅੰਮ੍ਰਿਤਸਰ ਸਾਹਿਬ ਦਾ ਗਲਿਆਰਾ ਹੋਵੇ, ਜਿੰਨੀਆਂ ਵੀ ਇਤਿਹਾਸਕ ਯਾਦਗਾਰਾਂ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਬਣਾਈਆਂ। ਅੱਜ ਫੋਰ ਲਾਈਨ ਸੜਕਾਂ, ਥ੍ਰੀ ਲਾਈਨ ਸੜਕਾਂ, ਅੱਜ ਏਅਰਪੋਰਟ, ਅੱਜ ਅ, ਜਿੰਨੀ ਬਿਜਲੀ ਸਰਪਲਸ ਹੋਈ ਹੈ ਉਹਦਾ ਸਿਹਰਾ ਅ, ਸ਼੍ਰੋਮਣੀ ਅਕਾਲੀ ਦਲ ਨੂੰ ਸਰਕਾਰ ਨੂੰ ਜਾਂਦਾ। ਉਸ ਕਾਰਨ ਅੱਜ ਲੋਕ ਤਤਪਰ ਹੈ ਵੋਟ ਪਾਉਣ ਲਈ।
ਅ, ਖਰੜ ਹਲਕੇ ਤੋਂ ਸਾਡੇ ਨਾਲ ਹੋਰ ਵੀ ਲੀਡਰ ਨੇ। ਅ, ਧੰਨਵਾਦ ਜੀ ਪਰਮਿੰਦਰ ਜੀ। ਅ, ਹਰਜੀਤ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਕਈ ਦਿਨ ਤੋਂ ਤੁਸੀਂ ਵੀ ਇਸ ਇਲਾਕੇ ਦੇ ਵਿੱਚ ਸਰਗਰਮ ਹੈ, ਤੁਹਾਡਾ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਹੈ ਇਸ ਇਲੈਕਸ਼ਨ ਨੂੰ ਲੈ ਕੇ?
ਹਾਂਜੀ, ਪ- ਪਹਿਲੀ ਗੱਲ ਤਾਂ ਇਹ ਹੈ ਜੀ, ਜਿਹੜੇ ਹੁਣ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਆਪਣਾ ਹਰਮੀਤ ਸਿੰਘ ਸੰਧੂ ਜੀ, ਉਹ ਆਪਣਾ ਸੱਤਾ ਦੇ ਲਾਲਚ ਵਿੱਚ ਜਿਹੜੇ ਹੈਗੇ ਨੇ ਪਲਟੀ ਮਾਰ ਗਏ ਨੇ, ਹਨਾ। ਉਹਨਾਂ ਨੂੰ ਅ, ਜਿਹੜਾ ਹੈਗਾ ਹਮੇਸ਼ਾ ਸੱਤਾ ਚਾਹੀਦੀ ਹੈ। ਉਹਨਾਂ ਨੇ ਇਹ ਨਹੀਂ ਦੇਖਿਆ ਕਿ ਜਿੰਨਾ ਵੀ ਅ, ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਇੱਜ਼ਤ ਦਿੱਤੀ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਉਹਨਾਂ ਨੂੰ ਇੱਜ਼ਤ ਦਿੱਤੀ ਹੈ, ਉਹ ਸਾਰਾ ਕੁਝ ਭੁੱਲ ਗਏ ਨੇ ਤੇ ਸੱਤਾ ਦੇ ਲਾਲਚ ਵਿੱਚ ਉਹਨਾਂ ਨੇ ਪਲਟੀ ਮਾਰ ਲਈ ਹੈ। ਤੇ ਇਹੀ ਪਾਰਟੀਆਂ ਜਿਹੜੀਆਂ ਉਹਨਾਂ ਦੇ ਉੱਤੇ ਪਹਿਲਾਂ ਇਲਜ਼ਾਮ ਲਾਉਂਦੀਆਂ ਰਹੀਆਂ, ਹੁਣ ਉਹਨਾਂ ਨੂੰ ਇੱਕ ਕੈਂਡੀਡੇਟ ਬਣਾ ਬਣਾ ਕੇ ਇੱਥੋਂ ਉਤਾਰਿਆ ਉਹਨਾਂ ਨੇ ਤਰਨ ਤਾਰਨ ਤੋਂ। ਤੁਸੀਂ ਇਹ ਦੇਖੋ ਕਿ ਜਿਹੜੀ ਆਮ ਆਦਮੀ ਪਾਰਟੀ ਹੈ, ਇਹਦੇ ਕੋਲ ਇੱਕ ਕੈਂਡੀਡੇਟ ਵੀ ਨਹੀਂ ਹੈ ਐਮਐਲਏ ਲਈ ਕਿ ਇਹ ਕੈਂਡੀਡੇਟ ਦੇ ਉਹ ਦੂਜੀਆਂ ਪਾਰਟੀਆਂ ਤੋਂ ਲਿਆ ਕੇ ਇਹਨਾਂ ਵੱਲੋਂ ਕੈਂਡੀਡੇਟ ਦਿੱਤਾ ਗਿਆ। ਤੇ ਸਾਨੂੰ ਉਮੀਦ ਹੈ ਕਿ ਲੋਕ ਇਹੋ ਜਿਹੇ ਜਿਹੜੇ ਕੈਂਡੀਡੇਟ ਨੇ ਇਹਨਾਂ ਨੂੰ ਨਕਾਰ ਦੇਣਗੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਜਿਹੜੀ ਹੈਗੀ ਹੈ ਵੋਟ ਪਾਉਣਗੇ। ਤੇ ਜੋ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਇੱਥੇ ਕੰਮ ਹੋਏ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਯਾਦ ਕਰਦੇ ਹੋਏ ਤੇ ਉਹਨਾਂ ਨੂੰ ਅਹ, ਇੱਕ ਅਹਿਮੀਅਤ ਦਿੰਦੇ ਹੋਏ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜੇ ਉਮੀਦਵਾਰ ਆ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ, ਉਹਨਾਂ ਨੂੰ ਵੋਟ ਪਾ ਕੇ ਕਾਮਯਾਬ ਕਰਨਗੇ।
ਅ, ਅ, ਵੋਟਰਾਂ ਦਾ ਕਿਸ ਤਰ੍ਹਾਂ ਦਾ ਸਮਰਥਨ ਤੁਹਾਨੂੰ ਮਿਲ ਰਿਹਾ?
ਦੇਖੋ, ਵੋਟਰ ਹੈ ਜੀ, ਵ- ਵੋਟ ਪਏਗੀ ਬਿਲਕੁਲ। ਵੋਟਰ ਜਾਂ ਖੁਦ ਕਹਿ ਰਿਹਾ ਕਿ ਜਿਹੜੀ ਹੈਗੀ ਆ ਜੋ ਵੀ ਇੱਥੇ ਤਰੱਕੀ ਹੋਈ ਹੈ ਅ, ਤਰਨ ਤਾਰਨ ਦੇ ਵਿੱਚ, ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਟਾਈਮ ਹੋਈ ਹੈ ਤੇ ਸਾ- ਸੁਖਬੀਰ ਸਿੰਘ ਬਾਦਲ ਜੀ ਦੀ ਜਿਹੜੀ ਇੱਥੇ ਦੂਰ ਅੰਦੇਸ਼ੀ ਸੀਗੀ, ਪੰਜਾਬ ਨੂੰ ਇੱਕ ਵਿਜ਼ਨਰੀ ਸੋਚ ਲੈ ਕੇ ਅੱਗੇ ਵਧਾਉਣਾ ਚਾਹੁੰਦੇ ਸੀ, ਉਹ ਸੋਚ ਦੇ ਤਹਿਤ ਜਿਹੜੀ ਵੀ ਤਰੱਕੀ ਹੋਈ ਹੈ ਸ਼੍ਰੀ ਤਰਨਤਾਰਨ ਸਾਹਿਬ ਦੀ, ਉਹ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਹੋਈ ਹੈ ਤੇ ਵੋਟਰ ਅ, ਤਤਪਰ ਹੈ ਕਿ ਇੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਕਰੇਗਾ।
ਬਹੁਤ ਮਿਹਰਬਾਨੀ ਜੀ। ਸ਼ਾਮ ਲਾਲ ਜੀ, ਤੁਸੀਂ ਵੀ ਸਾਰੀ ਟੀਮ ਦੇ ਨਾਲ ਲੱਗੇ ਹੋਏ ਹੈ, ਅ, ਮੁਕਾਬਲਾ ਕਿਹਦਾ ਹੈ?
ਮੁਕਾਬਲਾ ਦਰਅਸਲ ਜਿਹੜੀ ਪਿਛਲੇ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣੀ ਸੀ, ਇਹਨਾਂ ਨੇ ਲੋਕਾਂ ਨੂੰ ਝੂਠ ਬੋਲ ਕੇ ਵੋਟਾਂ ਪਵਾਈਆਂ ਤੇ ਹੁਣ ਇਹਨਾਂ ਨੂੰ ਇੱਥੇ ਤਰਨਤਾਰਨ ਦੇ ਤਰਨਤਾਰਨ ਹਲਕੇ ਦੇ ਵਿੱਚ ਕੈਂਡੀਡੇਟ ਵੀ ਨਹੀਂ ਮਿਲਿਆ, ਜਿਹੜਾ ਕਿ ਕੈਂਡੀਡੇਟ ਵੀ ਇਹਨਾਂ ਨੇ ਸਾਡੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਦਾ ਇੱਕ ਸਾਡਾ ਜਿਹੜਾ ਇੱਥੇ ਨੁਮਾਇੰਦਗੀ ਕਰਦਾ ਸੀ, ਉਹ ਬਣਾਇਆ। ਇਸ ਕਰਕੇ ਅਸੀਂ ਇੱਕ ਦੱਸਣਾ ਚਾਹੁੰਦੇ ਹਾਂ ਲੋਕਾਂ ਨੂੰ।
ਨਹੀਂ, ਉਹ ਤਾਂ ਉਹ ਤਾਂ ਉਹ ਤਾਂ ਆਮ ਆਦਮੀ ਪਾਰਟੀ ਵਾਲੇ ਤਾਂ ਕਹਿੰਦੇ ਆ ਜੀ, ਜੋ ਸਾਡੀ ਅਸੀਂ ਤਾਂ ਸਕਰੀਨਿੰਗ ਕਰਦੇ ਆ, ਜੋ ਲੋਕਾਂ ਦਾ ਓਪੀਨੀਅਨ ਹੁੰਦਾ ਉਹਦੇ ਮੁਤਾਬਕ ਅਸੀਂ ਕੈਂਡੀਡੇਟ ਉਤਾਰਦੇ ਆ।
ਸਰ, ਉਹਨਾਂ ਨੂੰ ਸਕਰੀਨ ਆਪਣੀ ਪਾਰਟੀ ਦੇ ਵਿੱਚ ਕਰਨੀ ਚਾਹੀਦੀ ਹੈ, ਨਾ ਕਿ ਉਹਨਾਂ ਨੇ ਜਿਹੜਾ ਕਿ ਸਾਡੀ ਪਾਰਟੀ ਦੇ ਵਿੱਚੋਂ ਕੈਂਡੀਡੇਟ ਦੇ ਕੇ ਐਲਾਨਿਆ ਹੈ। ਇਹ ਕਿੰਨੀ ਵੱਡੀ ਪਾਰਟੀ ਦੀ ਨਾਕਾਮੀ ਹੈ, ਕਿਉਂਕਿ ਚਾਰ ਸਾਲਾਂ ਦੇ ਵਿੱਚ ਉਹ ਝੂਠ ਬੋਲ ਕੇ ਸਰਕਾਰ ਬਣਾ ਕੇ ਕੁਝ ਨਹੀਂ ਕਰ ਸਕੇ। ਇਸ ਕਰਕੇ ਉਹਨਾਂ ਕੋਲ ਕੈਂਡੀਡੇਟ ਇੱਥੇ ਪੈਦਾ ਨਹੀਂ ਹੋਇਆ।
ਹੁਣ ਮੁਕਾਬਲਾ ਕਿਹਦੇ ਨਾਲ ਤੁਹਾਡਾ? ਮੁੱਖ ਤੌਰ ਤੇ ਮੁਕਾਬਲਾ ਤੁਹਾਡਾ ਕਿਹਦੇ ਨਾਲ ਸ਼੍ਰੋਮਣੀ ਅਕਾਲੀ ਦਲ?
ਅਸੀਂ ਇਹ ਸਾਰੀਆਂ ਵੋਟਾਂ ਲੈ ਕੇ ਜਿੱਤਾਂਗੇ। ਇੱਥੇ ਸਾਡਾ ਮੁਕਾਬਲਾ ਕੋਈ ਕਰਨ ਦੇ ਬਰਾਬਰ ਅੱਜ ਕੋਈ ਵੀ ਪਾਰਟੀ ਸਾਹਮਣੇ ਸਾਡੇ ਨਜ਼ਰ ਨਹੀਂ ਆ ਰਹੀ। ਅਸੀਂ ਕਈ ਦਿਨ ਤੋਂ ਇੱਥੇ ਤਰਨਤਾਰਨ ਦੇ ਵਿੱਚ ਡੋਰ ਟੂ ਡੋਰ ਕਰ ਰਹੇ ਹਾਂ, ਜਿੱਦਾਂ ਕਿ ਇੱਕ ਸੌ ਤੇਰਾਂ, ਚੌਦਾਂ, ਪੰਦਰਾਂ ਬੂਥ ਹੈ, ਇਹਨਾਂ ਤੇ ਅਸੀਂ ਡੋਰ ਟੂ ਡੋਰ ਕਰ ਰਹੇ ਹਾਂ। ਸਾਡੇ ਵਿਧਾਨ ਸਭਾ ਹਲਕਾ ਖਰੜ ਤੋਂ ਸਾਡੇ ਪ੍ਰਧਾਨ ਜੀ ਸਵਾਣਾ ਸਾਹਿਬ ਤੇ ਸਾਰੇ ਵਰਕਰ ਸਾਡੇ ਜਿੰਨੇ ਵੀ ਹੈਗੇ ਆ ਡਿਸਟ੍ਰਿਕਟ ਮੋਹਾਲੀ ਦੇ, ਉਹ ਡੋਰ ਟੂ ਡੋਰ ਲੱਗੇ ਹੋਏ ਹੈ।
ਚਲੋ, ਬੜੀ ਮਿਹਰਬਾਨੀ ਜੀ, thank you.